Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਸਭ ਤੋਂ ਪਹਿਲਾਂ ਮਾਫੀ ਮੰਗਦੇ ਹਾਂ ਕਿ ਪੰਜ ਮਿੰਟ ਅਸੀਂ ਲੇਟ ਹੋ ਗਏ ਤੇ Bold Voice ਪ੍ਰੋਗਰਾਮ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹਾਂ। ਹਰੇਕ ਹਫਤੇ ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਸਾਂਝ ਪਾਉਂਦੇ ਹਾਂ ਔਰ ਇਸ ਗੱਲ ਦਾ ਮਾਣ ਹੈ ਕਿ ਸਾਡੇ ਇਸ ਪ੍ਰੋਗਰਾਮ ਨੂੰ ਤੁਸੀਂ ਦੁਨੀਆ ਭਰ 'ਚ ਬੈਠੇ ਹੋ, ਹੈ ਬੇਸ਼ੱਕ ਥੋੜੇ ਪਰ ਪਸੰਦ ਬਹੁਤ ਕਰਦੇ ਹੋ। ਜਿਹਨੇ ਵੀ ਇਹ ਪ੍ਰੋਗਰਾਮ ਸੁਣਨਾ ਹੁੰਦਾ, ਜੇ ਮਿਸ ਹੋ ਜੇ ਤਾਂ ਬਾਅਦ ਦੇ ਵਿੱਚ ਮੈਸੇਜ ਆਉਂਦਾ ਕਿ ਹੋਇਆ ਕਿਉਂ ਨਹੀਂ। ਤੇ ਅੱਜ ਫਿਰ Ranjit Singh Kuki Gill ਹੋਰਾਂ ਦੇ ਨਾਲ ਜੁੜਦੇ ਹਾਂ, ਬਹੁਤ ਸਾਰੇ ਮਸਲੇ ਨੇ, ਗੱਲਾਂ ਬਾਤਾਂ ਛੇੜਦੇ ਹਾਂ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ Sukhnaib, thank you so much.
ਸੋ ਅੱਜ ਜਿੱਥੇ ਗੱਲ ਆਪਾਂ ਸ਼ੁਰੂ ਕਰਨੀ ਹੈ ਜੀ, ਸਭ ਤੋਂ ਪਹਿਲਾਂ ਕਲਮ ਦੇ ਯੋਧੇ ਤੇ ਪਹਿਰੇਦਾਰ, ਕਿਉਂਕਿ ਰੋਜ਼ਾਨਾ ਪਹਿਰੇਦਾਰ ਦੇ ਜ਼ਰੀਏ ਜਸਪਾਲ ਸਿੰਘ ਹੇਰਾਂ ਸਾਹਿਬ ਨੇ ਜਿਹੜਾ ਕੰਮ ਕੀਤਾ ਪੱਤਰਕਾਰਤਾ ਦੇ ਵਿੱਚ ਉਹ ਵਿਲੱਖਣ ਹੈ। ਬਹੁਤ ਥੋੜੇ ਉਹਨਾਂ ਕੋਲੇ ਸਾਧਨ ਸੀ, ਬੜੀ ਵਧੀਆ ਤਪੱਸਿਆ ਸੀ ਤੇ ਮਿਹਨਤ ਕੀਤੀ। ਅੱਜ ਉਹਨਾਂ ਦਾ ਅੰਤਮ ਸੰਸਕਾਰ ਹੈ, ਕੱਲ ਉਹ ਇਸ ਜਹਾਨ ਤੋਂ ਚਲੇ ਗਏ। ਇੱਕ ਸ਼ਰਧਾਂਜਲੀ ਉਹਨਾਂ ਦੇ ਵਾਸਤੇ।
ਜਸਪਾਲ ਸਿੰਘ ਹੇਰਾਂ ਦਾ ਪੰਥਕ ਸਫਾਂ ਵਿੱਚ ਬੜਾ ਸਤਿਕਾਰ ਨਾਲ ਨਾਮ ਜਿਹੜਾ ਸੀਗਾ ਲਿਆ ਜਾਂਦਾ ਸੀਗਾ। ਉਹਨਾਂ ਨੇ ਪੱਤਰਕਾਰੀ ਵੀ ਬਹੁਤ ਅਹਿਮ ਰੋਲ ਅਦਾ ਕੀਤਾ ਹੈਗਾ। ਪੱਤਰਕਾਰੀ, ਖਾਸ ਕਰਕੇ ਪੰਥਕ ਪੱਤਰਕਾਰੀ ਦੇ ਵਿੱਚ ਉਹਨਾਂ ਨੇ ਸਕ੍ਰੈਚ ਤੋਂ ਸ਼ੁਰੂ ਹੋ ਕੇ ਇੱਕ ਐਸਟੈਬਲਿਸ਼ ਕੀਤਾ ਪੇਪਰ ਪਹਿਰੇਦਾਰ, ਜਿਹੜਾ ਕਿ ਆਮ ਵਿਚਾਰਿਆ ਜਾਂਦਾ ਸਿੱਖ ਹਲਕਿਆਂ ਦੇ ਵਿੱਚ।
ਜੀ
ਮੈਂ ਵੀ ਰੋਜ਼ ਅਖਬਾਰ ਪੜ੍ਹਦਾ ਹੈਗਾ ਤੇ ਉਹਦੇ ਵਿੱਚ ਜਿਹੜੀਆਂ ਪੰਥ ਨਾਲ ਜੁੜੀਆਂ ਹੁੰਦੀਆਂ ਖਬਰਾਂ ਨੇ ਜਾਂ ਪੰਥਕ ਐਂਗਲ ਦੇ ਨਾਲ ਹੁੰਦੀਆਂ ਨੇ, ਉਹਨਾਂ ਨੂੰ ਪ੍ਰਮੁੱਖਤਾ ਦਿੱਤੀ ਜਾਂਦੀ ਹੈਗੀ ਆ ਤੇ ਉਹਨਾਂ ਦੀ ਕਲਮ ਦੇ ਵਿੱਚ ਬਹੁਤ ਤਾਕਤ ਸੀਗੀ, ਜਿਹੜੀ ਕਿ ਹੁਣ ਮਿਸ ਕੀਤੀ ਜਾਊਗੀ। ਉਹਨਾਂ ਨੇ ਬੜਾ ਲੰਮਾ ਜੀਵਨ ਆਪਣਾ ਬਤੀਤ ਕੀਤਾ ਹੈਗਾ, ਪਰ ਉਹ ਪਿਛਲੇ ਸਮੇਂ ਤੋਂ ਉਹ ਇੱਕ ਬਿਮਾਰੀ ਗ੍ਰਸਤ ਸਨ, ਜਿਹਦੀ ਤਾਬ ਨਾ ਝੱਲਦਿਆਂ ਹੋਇਆਂ ਕੱਲ੍ਹ ਉਹਨਾਂ ਦਾ ਸਵਰਗਵਾਸ ਹੋ ਗਿਆ ਹੈਗਾ। ਤੇ ਸਾਡੇ ਅਦਾਰੇ ਪੀਐਨਓ ਮੀਡੀਆ ਵੱਲੋਂ ਤੇ ਮੇਰੇ ਆਪਣੇ ਵੱਲੋਂ ਅਸੀਂ ਉਹਨਾਂ ਨੂੰ ਭਾਵਭਿੰਨੀ ਸ਼ਰਧਾਂਜਲੀ ਦਿੰਦੇ ਹੈਗੇ।
ਜੀ
ਇਸੇ ਤਰ੍ਹਾਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਬਹੁਤ ਨਾਮਵਰ ਤੇ ਕੱਦਾਵਰ ਲੀਡਰ ਸਰਦਾਰ ਪ੍ਰਿਥੀਪਾਲ ਸਿੰਘ ਰੰਧਾਵੇ ਦਾ ਕਤਲ ਹੋਇਆ ਸੀਗਾ ਅਠਾਰਾਂ ਜੁਲਾਈ ਉੱਨੀ ਸੌ ਉਨਾਸੀ ਨੂੰ।
ਬਿਲਕੁਲ ਜੀ। ਜੀ
ਮੇਰੀ ਯੂਨੀਵਰਸਿਟੀ ਦੇ ਉਹ ਸਟੂਡੈਂਟ ਸੀਗੇ, ਮੇਰੇ ਸੀਨੀਅਰ ਸੀਗੇ। ਮੈਂ ਵੀ ਉਦੋਂ ਪੀ ਏ ਯੂ 'ਚ ਪੜ੍ਹਦਾ ਸੀ ਜਿਸ ਦਿਨ ਉਹਨਾਂ ਦਾ ਕਤਲ ਹੋਇਆ ਹੈਗਾ। ਬੜਾ ਬੇਰਹਿਮੀ ਨਾਲ ਕਤਲ ਹੋਇਆ ਸੀਗਾ ਤੇ ਇੱਕ ਬਹੁਤ ਕੱਦਾਵਰ ਸਟੂਡੈਂਟ ਲੀਡਰ ਸੀਗਾ, ਜਿਹਦਾ ਇੱਕ ਆਪਣਾ ਬਹੁਤ ਬ੍ਰਾਈਟ ਫਿਊਚਰ ਸੀਗਾ। ਉਸ ਟਾਈਮ ਤੇ ਉਹ ਐਮ ਐਸ ਸੀ ਕਰ ਰਹੇ ਸੀਗੇ ਪੀ ਏ ਯੂ ਦੇ ਵਿੱਚ ਤੇ ਉਹਨਾਂ ਦਸੂਹੇ ਇਲਾਕੇ ਦੇ ਸੀਗੇ ਉਹ।
ਜੀ
ਤੇ ਮੈਂ ਉਹਨਾਂ ਦੀਆਂ ਬਹੁਤ ਵਾਰ ਤਕਰੀਰਾਂ ਸੁਣੀਆਂ ਹੈਗੀਆਂ ਜਦੋਂ, ਕਿਉਂਕਿ ਪੀ ਪੰਜਾਬ ਸਟੂਡੈਂਟ ਯੂਨੀਅਨ ਦਾ ਪੀ ਏ ਯੂ ਗੜ੍ਹ ਹੁੰਦਾ ਸੀਗਾ। ਮੈਂ ਮੋਗਾ ਐਜੀਟੇਸ਼ਨ ਵੇਲੇ ਵੀ ਇੱਥੇ ਸਾਰਾ ਜਿਹੜੇ ਕਲੈਸ਼ਿਸ ਹੁੰਦੇ ਰਹੇ ਆ ਪੁਲਿਸ ਤੇ ਸਟੂਡੈਂਟਸ ਨਾਲ, ਜਿਨ੍ਹਾਂ ਨੂੰ ਪ੍ਰਿਥੀਪਾਲ ਸਿੰਘ ਰੰਧਾਵਾ ਲੀਡ ਕਰਦਾ ਸੀ, ਉਹ ਮੈਂ ਆਪ ਦੇਖੇ ਹੈ।
ਹੂੰ ਹੂੰ
ਪਰ ਭਾਵੇਂ ਮੈਂ ਉਦੋਂ ਬਹੁਤ ਛੋਟਾ ਸੀਗਾ, ਪਰ ਮਤਲਬ ਕਿ ਉਹਨਾਂ ਦੀਆਂ ਮੈਂ ਹਮੇਸ਼ਾ ਤਕਰੀਰ ਸੁਣਦਾ ਹੁੰਦਾ ਸੀਗਾ ਤੇ ਬੜੀ ਵਜ਼ਨਦਾਰ ਤਕਰੀਰ ਹੁੰਦੀ ਸੀ।
ਗਿੱਲ ਸਾਹਿਬ,
ਹਾਂਜੀ,
ਤੁਸੀਂ ਪੀ ਐਸ ਯੂ ਦਾ ਹਿੱਸਾ ਰਹੇ ਹੋ?
ਨਹੀਂ, ਮੈਂ ਨਹੀਂ ਕਦੀ ਪੀ ਐਸ ਯੂ ਦਾ ਹਿੱਸਾ ਰਿਹਾ, ਪਰ ਮੈਂ ਇਹਨਾਂ ਦੀਆਂ ਤਕਰੀਰਾਂ, ਇਹਨਾਂ ਦੀਆਂ ਡੈਮੋਨਸਟ੍ਰੇਸ਼ਨਾਂ ਵਿੱਚ ਜਾਂਦਾ ਜ਼ਰੂਰ ਰਿਹਾ ਹੈਗਾ।
ਜੀ।
ਮਤਲਬ ਕਿ ਇੱਕ ਤਾਂ ਉਤਸੁਕਤਾ ਸੀਗੀ, ਇੱਕ ਉਹ ਲੀਡਰ ਵਿੱਚ ਉਹਦੇ ਖਿੱਚ ਸੀਗੀ ਇੱਕ ਉਸ ਲੀਡਰ ਦੀ ਆਵਾਜ਼ ਦੇ ਵਿੱਚ। ਉਹਨਾਂ ਨੇ ਐਮਰਜੈਂਸੀ ਦੌਰਾਨ ਵੀ ਬਹੁਤ ਲੰਮੀ ਜੇਲ੍ਹ ਕੱਟੀ ਸੀਗੀ, ਪਰ ਮਤਲਬ ਕਿ ਹਮੇਸ਼ਾ ਉਹ ਸਟੂਡੈਂਟ ਇਸ਼ੂਸ ਨੂੰ ਲੈ ਕੇ ਹਮੇਸ਼ਾ ਇੱਕ ਮੋਹਰੀ ਭੂਮਿਕਾ ਉਹਨਾਂ ਨੇ ਨਿਭਾਈ ਹੈਗੀ ਆ ਤੇ ਉਹਨਾਂ ਦਾ ਬਹੁਤ ਬੇਰਹਿਮੀ ਨਾਲ ਕਤਲ ਹੋਇਆ ਸੀ, ਪੋਲੀਟੀਕਲ ਮਰਡਰ ਹੋਇਆ ਸੀ ਉਸ ਟਾਈਮ ਤੇ, ਜਿਹਨੇ ਕਿ ਦਹਿਲਾ ਕੇ ਰੱਖਤਾ ਸੀਗਾ ਸਾਰਾ ਮਾਹੌਲ। ਉਸ ਤੋਂ ਬਾਅਦ ਤਾਂ ਫਿਰ ਸਿੱਖ ਸੰਘਰਸ਼ ਸ਼ੁਰੂ ਹੋ ਗਿਆ ਹੈਗਾ। ਉਸ ਤੋਂ ਬਾਅਦ ਪੀ ਐਸ ਯੂ ਉਸ ਤਰ੍ਹਾਂ ਪ੍ਰਚਲਿਤ ਰਹਿ ਨਹੀਂ ਸਕੀ। ਇਹਨਾਂ ਤੋਂ ਬਾਅਦ ਪ੍ਰਿਥੀਪਾਲ ਸਿੰਘ ਰੰਧਾਵੇ ਤੋਂ ਬਾਅਦ ਜਿਹੜੀ ਕਮਾਂਡ ਆਈ ਸੀ ਉਹ ਮਾਲਵਿੰਦਰ ਸਿੰਘ ਮਾਲੀ ਕੋਲੇ ਆਈ ਸੀ।
ਹੂੰ ਸੋ ਮਾਲਵਿੰਦਰ ਮਾਲੀ ਹੋਰਾਂ ਦਾ ਵੀ ਜ਼ਿਕਰ ਕਰਾਂਗੇ ਜੀ ਕਿਸੇ ਦਿਨ, ਕਿਉਂਕਿ ਉਹਨਾਂ ਦਾ ਵੀ ਕਾਫੀ ਵੱਡਾ ਸੰਘਰਸ਼ ਹੈ ਔਰ ਬੇਬਾਕ ਅੱਜ ਵੀ ਬੋਲਦੇ ਨੇ। ਤੇ ਗਿੱਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਜੀ, ਪੰਥਕ ਸਫਾਂ ਦੇ ਵਿੱਚ ਇੱਕ ਜਿਹੜੀ ਨਵੀਂ ਚਰਚਾ ਛਿੜੀ ਹੈ, ਜਥੇਦਾਰ ਅਕਾਲ ਤਖਤ ਦੇ ਵੱਲੋਂ ਪ੍ਰਧਾਨ ਜੀ ਨੂੰ ਤਲਬ ਕੀਤਾ ਗਿਆ, ਹੋਰ ਬਹੁਤ ਸਾਰੀਆਂ ਗੱਲਾਂ ਉਹਨਾਂ ਦੇ ਨਾਲ ਜੁੜਦੀਆਂ।
ਜਦੋਂ ਦੇ ਅਕਾਲੀ ਦਲ ਦੇ ਹੁਣ ਇਲੈਕਸ਼ਨਾਂ ਹੋ ਕੇ ਹਟੀਆਂ ਨਾ ਲੋਕ ਸਭਾ ਦੀਆਂ, ਤੇ ਜਿਸ ਤਰ੍ਹਾਂ ਦੀ ਉਹਨਾਂ ਦੀ ਨਮੋਸ਼ੀ ਭਰੀ ਹਾਰ ਹੋਈ ਹੈ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ, ਦਸ ਕੈਂਡੀਡੇਟਸ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ ਤੇ ਪਾਰਟੀ ਐਸ ਸੱਚ ਦੀ ਵੀ ਜ਼ਮਾਨਤ ਇਸ ਇਲੈਕਸ਼ਨਾਂ ਵਿੱਚ ਜ਼ਬਤ ਹੋਈ ਹੈ। ਤੇ ਉਸ ਤੋਂ ਬਾਅਦ ਜਲੰਧਰ ਦੀ ਜਿਹੜੀ ਜਿਮਨੀ ਚੋਣ ਸੀਗੀ, ਉਹਦੇ ਵਿੱਚ ਮੇਅਰਲੀ ਜਿਹੜਾ ਅਕਾਲੀ ਦਲ ਬਾਦਲ ਵੱਲੋਂ ਸਪੋਰਟਡ ਕੈਂਡੀਡੇਟ ਸੀਗਾ ਬਹੁਜਨ ਸਮਾਜ ਪਾਰਟੀ ਦਾ, ਉਹਨੂੰ ਸਿਰਫ ਸੱਤ ਸੌ ਚੌਂਤੀ ਵੋਟਾਂ ਪਈਆਂ ਨੇ। ਉਹਦੇ ਨਾਲ ਇਹਨਾਂ ਦੀ ਨਮੋਸ਼ੀ ਵਿੱਚ ਹੋਰ ਵਾਧਾ ਹੋਇਆ ਤੇ ਜਿਹੜਾ ਅੰਦਰੂਨੀ ਹੁਣ ਇਹਨਾਂ ਦੀਆਂ ਵੱਖਰੀਆਂ ਆਵਾਜ਼ਾਂ ਨੇ, ਉਹਨਾਂ ਦੀ ਸੁਰ ਬਹੁਤ ਤਿੱਖੀ ਹੋਈ ਆ। ਤੇ ਉਹਨਾਂ ਨੇ ਪਿਛਲੇ ਦਿਨਾਂ 'ਚ ਜਾ ਕੇ ਇੱਕ ਐਪਲੀਕੇਸ਼ਨ ਅਰਜ਼ੀ ਦਿੱਤੀ ਸੀਗੀ ਅਕਾਲ ਤਖਤ ਸਾਹਿਬ ਦੇ ਸਨਮੁਖ। ਉਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਦੋਂ ਵਜ਼ਾਰਤਾਂ ਸੀਗੇ ਜਾਂ ਪਾਵਰ ਵਿੱਚ ਸੀਗੇ under the command of Sardar Sukhbir Singh Badal, ਜਦੋਂ ਸਾਡੀ ਅਕਾਲੀ ਗਵਰਨਮੈਂਟ ਸੀਗੀ, ਉਸ ਦੌਰਾਨ ਜਿਹੜੀਆਂ ਸਾਡੇ ਤੋਂ ਭੁੱਲਾਂ ਹੋਈਆਂ ਨੇ ਸਾਡੀ ਸਰਕਾਰ ਵੱਲੋਂ, ਉਸ ਭੁੱਲਾਂ ਦੀ ਉਹਨਾਂ ਨੇ ਖਿਮਾ ਜਾਚਕਾ ਦੀ ਇੱਕ ਐਪਲੀਕੇਸ਼ਨ ਜਿਹੜੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਨਮੁਖ ਹੋ ਕੇ ਪੇਸ਼ ਕੀਤੀ ਸੀਗੀ, ਜਿਸ ਦਾ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨ ਦੀ ਇੱਕ ਇਕੱਤਰਤਾ ਦੇ ਵਿੱਚ ਉਹਨਾਂ ਨੇ ਉਸ ਚਿੱਠੀ ਦਾ ਸੰਗਿਆਨ ਲੈਂਦੇ ਹੋਏ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਕਿ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਆਪਣਾ ਸਪਸ਼ਟੀਕਰਨ ਦੇਣ ਲਈ ਬੁਲਾਇਆ ਹੈਗਾ। ਤਲਬ ਨਹੀਂ ਕੀਤਾ ਗਾ ਜਿਵੇਂ ਪ੍ਰਚਾਰਿਆ ਜਾ ਰਿਹਾ ਹੈਗਾ। ਉਹਨਾਂ ਨੂੰ ਬੁਲਾਇਆ ਗਿਆ ਕਿ ਉਹ ਆ ਕੇ ਆਪਣਾ ਸਪਸ਼ਟੀਕਰਨ ਦੇਣ ਕਿ ਉਹਨਾਂ ਦਾ ਇਸ ਜਿਹੜਾ ਲੱਗੇ ਹੋਏ ਨੇ ਦੋਸ਼ ਲੱਗੇ ਨੇ, ਖਾਸ ਕਰਕੇ ਸਰਸਾ ਡੇਰੇ ਕਰਕੇ ਤੇ ਹੋਰ ਜਿਹੜੀਆਂ ਮਤਲਬ ਕਿ ਦੂਸਰੀਆਂ ਨਿਯੁਕਤੀਆਂ ਉਹਨਾਂ ਦੇ ਮਤਲਬ ਕਿ ਗਵਰਨੈਂਸ ਥੱਲੇ ਹੋਈਆਂ ਬੇਅਦਬੀ ਦਾ ਮਾਮਲਾ ਹੋਇਆ, ਫਿਰ ਉਸ ਤਰ੍ਹਾਂ ਦੀ ਮਾਫੀ ਦਿੱਤੀ ਗਈ ਡੇਰਾ ਸੱਚਾ ਸੌਦਾ ਨੂੰ, ਉਸ ਤੇ ਜਿਹੜਾ ਖਰਚ ਹੋਇਆ ਨੱਬੇ ਲੱਖ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਸ ਵਿਸ਼ਿਆਂ ਬਾਰੇ ਉਹਨਾਂ ਨੇ ਸਪਸ਼ਟੀਕਰਨ ਮੰਗਿਆ ਹੈਗਾ ਜਿਹੜੇ ਸਿੰਘ ਸਾਹਿਬਾਨ ਹੈਗੇ ਆ।
ਜੀ। ਜੀ
ਤੇ ਹੁਣ ਬਲਕਿ ਥੋੜ੍ਹੇ ਦਿਨ ਪਹਿਲੇ ਸਰ ਸੁਖਬੀਰ ਸਿੰਘ ਬਾਦਲ ਦਾ ਵੀ ਟਵੀਟ ਆਇਆ ਸੀਗਾ ਕਿ ਉਹ ਇੱਕ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਨਮੁਖ ਹੋ ਕੇ ਪੇਸ਼ ਹੋਣਗੇ, ਤੇ ਉਹਨਾਂ ਨੇ ਕਿਹਾ ਕਿ ਛੇਤੀ ਪੇਸ਼ ਹੋਣਗੇ ਤੇ ਆਪਣੇ ਵੱਲੋਂ ਜਿਹੜਾ ਟੋਟਲ ਸਪਸ਼ਟੀਕਰਨ ਉਹ ਦੇਣਗੇ। ਮੇਰਾ ਖਿਆਲ ਇਹ ਚੰਗੀ ਬਿਗਨਿੰਗ ਹੈਗੀ ਅਕਾਲੀ ਦਲ ਦੇ ਲਈ, ਕਿਉਂਕਿ ਅਕਾਲੀ ਦਲ ਅੱਜ ਬਹੁਤ ਵੱਡੇ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਵਿੱਚੋਂ ਲੰਘ ਰਿਹਾ ਹੈਗਾ ਤੇ ਉਹਨਾਂ ਨੂੰ ਜਦ ਤੱਕ ਉਹ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੇ ਸਨਮੁਖ ਨਹੀਂ ਕਰਦੇ, ਉਹਨਾਂ ਵਿੱਚ ਜਦ ਤੱਕ ਉਹਨਾਂ ਦੇ ਪੈਰ ਲੱਗਣੇ ਜ਼ਮੀਨ ਤੇ ਬਹੁਤ ਮੁਸ਼ਕਲ ਹੈਗੇ ਆ।
ਜੀ
ਸਗੋਂ ਉਹਨਾਂ ਨੂੰ ਛੇਤੀ ਤੋਂ ਛੇਤੀ ਲੋਕਾਂ ਦੀ ਕਚਹਿਰੀ ਵਿੱਚ ਜਾਣਾ ਚਾਹੀਦਾ, ਜਿਹੜਾ ਕਿ ਸਿੱਖ ਹਲਕਿਆਂ ਵਿੱਚ ਉਹਨਾਂ ਦੇ ਪ੍ਰਤੀ ਮੋਹ ਭੰਗ ਹੋਇਆ ਹੈਗਾ, ਉਹ ਕਿਤੇ ਨਾ ਕਿਤੇ ਐਸਟੈਬਲਿਸ਼ ਰੀ ਐਸਟੈਬਲਿਸ਼ ਕਰਨ ਦੀ ਲੋੜ ਹੈਗੀ ਆ। ਤੇ ਅੱਜ ਅਕਾਲੀ ਅਕਾਲੀਅਤ ਅਤੇ ਅਕਾਲੀਗਤ ਜਿਹੜੀ ਹੈਗੀ ਆ ਪੋਲਿਟਿਕਸ, ਉਹਨੂੰ ਦੁਬਾਰਾ ਕਿਸ ਤਰ੍ਹਾਂ ਤਰਜੀਹ ਦਿੱਤੀ ਜਾਵੇ, ਉਸ ਦੀ ਲੋੜ ਹੈਗੀ ਆ।
ਜੀ ਜੀ ਤੇ ਗਿੱਲ ਸਾਹਿਬ, ਅਕਾਲੀ ਸਿਆਸਤ ਦੇ ਨਾਲ ਨਾਲ ਅੰਮ੍ਰਿਤਪਾਲ ਸਿੰਘ ਦਾ ਭਰਾ ਡਰੱਗ ਦੇ ਮਾਮਲੇ ਦੇ ਵਿੱਚ ਉਹਦੀ ਅਰੈਸਟ ਦੀਆਂ ਜਿਹੜੀਆਂ ਖਬਰਾਂ ਆਈਆਂ ਤੇ ਪੁਲਿਸ ਨੂੰ ਰਿਮਾਂਡ ਉਦੋਂ ਨਹੀਂ ਮਿਲਿਆ, ਹੁਣ ਕਹਿੰਦੇ ਦੁਬਾਰਾ ਰਿਮਾਂਡ ਹਾਸਲ ਕਰਨ ਦੇ ਵਾਸਤੇ ਵਿਉਂਤਬੰਦੀ ਹੈ ਜੀ।
ਇਹ ਜਿਹੜਾ ਹਰਪ੍ਰੀਤ ਸਿੰਘ ਦਾ ਕੇਸ ਆ ਨਾ, ਕਾਫੀ ਚਰਚਿਤ ਕੇਸ ਹੈਗਾ, ਜਦ ਕਿ ਉਹਨਾਂ ਦੇ ਪੇਰੈਂਟਸ ਜਿਹੜੇ ਹੈਗੇ ਉਹ ਵੇਹਮੈਂਟਲੀ ਡਿਨਾਈ ਕਰ ਰਹੇ ਆ ਕਿਸੇ ਵੀ ਇਨਵੋਲਵਮੈਂਟ ਤੋਂ, ਤੇ ਪੁਲਿਸ ਬਾਜ਼ਿਦ ਹੈਗੀ ਆ ਕਿ ਅਸੀਂ ਜੋ ਇਨਵੈਸਟੀਗੇਸ਼ਨ ਕੀਤੀ ਆ ਤੇ ਜੋ ਅਸੀਂ ਅਰੈਸਟ ਕੀਤੀ ਉਹ ਬਿਲਕੁਲ ਜੈਨੂਅਨ ਅਰੈਸਟ ਕੀਤੀ ਗਈ ਹੈ। ਉਸ ਅਰੈਸਟ ਤੋਂ ਬਾਅਦ ਇਹਨਾਂ ਨੇ ਇੱਕ ਲੁਧਿਆਣੇ ਤੋਂ ਹੈਬੋਵਾਲ ਏਰੀਏ 'ਚੋਂ ਸੰਦੀਪ ਅਰੋੜਾ ਨਾਂ ਦਾ ਸ਼ਖਸ ਵੀ ਚੱਕਿਆ ਹੈਗਾ, ਜਿਹਦੇ ਤੋਂ ਇਹ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਵੀ ਉਹਦੇ ਤੋਂ ਨਸ਼ਾ ਖਰੀਦਿਆ ਗਿਆ ਸੀਗਾ, ਤੇ ਉਹਦੇ 'ਚ ਜਿਹੜੀ ਡਿਜੀਟਲ ਪੇਮੈਂਟ ਹੋਈ ਹੈਗੀ ਦਸ ਹਜ਼ਾਰ ਰੁਪਏ ਦੀ, ਉਹ ਜਿਹੜੇ ਫੋਨ ਤੇ ਹੋਈ ਹੈਗੀ ਉਹ ਵੀ ਬੰਦਾ ਮਨੀਸ਼ ਜਿਹੜਾ ਹੈਗਾ ਉਹ ਵੀ ਚੱਕ ਲਿੱਤਾ ਗਿਆ ਪੁਲਿਸ ਵੱਲੋਂ ਤੇ ਉਹਦਾ ਰਿਮਾਂਡ ਵੀ ਲਿਆ ਗਿਆ ਹੈਗਾ। ਹੁਣ ਉਸ ਤਫਤੀਸ਼ ਨੂੰ ਅੱਗੇ ਚਲਾਉਂਦਿਆਂ ਹੋਇਆਂ ਇਹਨਾਂ ਪੁਲਿਸ ਨੇ ਹੁਣ ਮੰਗਲਵਾਰ ਨੂੰ ਉਹਨਾਂ ਨੇ ਐਡੀਸ਼ਨਲ ਸੈਸ਼ਨ ਜੱਜ ਜਿਹੜੇ ਜੈਨ ਹੈਗੇ ਨੇ ਫਿਲੌਰ ਮੇਰੇ ਖਿਆਲ, ਉਹਨਾਂ ਦੇ ਐਪਲੀਕੇਸ਼ਨ ਮੂਵ ਕੀਤੀ ਹੈਗੀ ਆ ਤਾਂ ਕਿ ਇਹਨਾਂ ਦਾ ਪੁਲਿਸ ਫਰਦਰ ਪੁਲਿਸ ਰਿਮਾਂਡ ਦੁਬਾਰਾ ਲਿਆ ਜਾ ਸਕੇ।
ਜੀ
ਇਸ ਵੇਲੇ ਹਰਪ੍ਰੀਤ ਸਿੰਘ ਮੇਰਾ ਖਿਆਲ ਪਟਿਆਲਾ ਜੇਲ੍ਹ ਵਿੱਚ ਨਜ਼ਰਬੰਦ ਹੈਗੇ ਨੇ। ਸੋ ਹੁਣ ਇਹ ਕੇਸ ਜਿਹੜਾ ਹੈਗਾ ਇਹ ਪੰਥਕ ਹਲਕਿਆਂ ਵਿੱਚ ਕਾਫੀ ਵਿਚਾਰਿਆ ਜਾ ਰਿਹਾ ਹੈਗਾ। ਬੜੀ ਸੈਡ ਸਿਚੁਏਸ਼ਨ ਹੈਗੀ ਆ, ਕਿਉਂਕਿ ਵੈਸੇ ਹੀ ਪੰਜਾਬ ਵਿੱਚ ਡਰੱਗ ਦੀ ਜਿਹੜੀ ਸਮੱਸਿਆ ਹੈਗੀ ਆ ਉਹ ਘਰ ਘਰ ਮਤਲਬ ਕਿ ਇੱਕ ਤਰ੍ਹਾਂ ਨਾਲ ਛਤਰ ਵਿਛਾ ਰਹੀ ਹੈਗੀ। ਆਪਾਂ ਰੋਜ਼ ਪੜ੍ਹਦੇ ਹਾਂ ਕਿ ਕਿੰਨੀਆਂ ਓਵਰਡੋਜ਼ ਦੇ ਨਾਲ ਡੈ- ਲਗਾਤਾਰ ਡੈਥਸ ਹੋ ਰਹੀਆਂ ਨੇ। ਸੋ ਇਹ ਕੇਸ ਜਿਹੜਾ ਹੈਗਾ ਇਹ ਕਾਫੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈਗਾ, ਪਰ ਇਹਦੇ ਤੇ ਜੋ ਆਵਾਜ਼ ਇਹ ਉੱਠ ਰਹੀ ਹੈ ਕਿ ਇਹਦੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਪੁਲਿਸ ਨੂੰ ਪ੍ਰੋਪਰ ਕਰਨੀ ਚਾਹੀਦੀ ਆ, ਤਾਂ ਕਿ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਰਹਿਣੀ ਚਾਹੀਦੀ।
ਜੀ ਜੀ ਗਿੱਲ ਸਾਹਿਬ, ਚਲੋ ਇਹ ਡਰੱਗ ਦਾ ਮਾਮਲਾ ਹੈ, ਇਹਦੇ ਇਹਦੀ ਗੱਲ ਵੀ ਆਪਾਂ ਕਰ ਲਈ, ਬਣਦੀ ਵੀ ਹੈ। ਦੂਜੇ ਪਾਸੇ ਜਿਹੜਾ ਪੰਜਾਬ ਸਰਕਾਰ ਦੇ ਦਾਅਵੇ ਨੇ ਤੇ ਇਹਦੇ ਉਲਟ ਲਗਾਤਾਰ ਮੌਤਾਂ ਹੋ ਰਹੀਆਂ। ਅੜਤਾਲੀ ਘੰਟੇ ਬੀਤੇ ਆ, ਅੱਜ ਵਾਲੀਆਂ ਹਜੇ ਖਬਰਾਂ ਨਹੀਂ ਦੇਖੀਆਂ, ਪਿਛਲੇ ਚੌਵੀ ਘੰਟੇ ਜਿਹੜੇ ਬੀਤੇ ਕੱਲ੍ਹ ਤੱਕ ਚਾਰ ਮੌਤਾਂ ਹੋ ਗਈਆਂ, ਜਗਰਾਉਂ ਦੇ ਕੋਲੇ, ਰਾਏਕੋਟ ਦੇ ਕੋਲੇ, ਅੰਮ੍ਰਿਤਸਰ ਦੇ ਵਿੱਚ ਤੇ ਦੋ ਭਵਾਨੀਗੜ੍ਹ ਦੇ ਵਿੱਚ ਇੱਕੋ ਘਰੇ ਲਾਸ਼ਾਂ ਮਿਲੀਆਂ। ਹੋਰ ਕਾਫੀ ਕੁਛ ਹੈ। ਨਸ਼ਿਆਂ ਨੂੰ ਨੱਥ ਕਿਉਂ ਨਹੀਂ ਪੈ ਰਹੀ ਤੇ ਜੇ ਇਹ ਨੈਕਸਸ ਟੁੱਟਦਾ ਹੀ ਨਹੀਂ ਤੇ ਫਿਰ ਇਹਦਾ ਅਲਟਰਨੇਟ ਕੀ ਹੋਵੇ?
ਈਵਨ ਇੱਕ ਪਿੰਡ ਹੈਗਾ ਸਕਰੌਂਦੀ, ਜਿਹੜਾ ਮਲਵਿੰਦਰ ਮਾਲੀ ਦਾ ਪਿੰਡ ਆ, ਉੱਥੇ ਉਹਨਾਂ ਨੇ ਬਾਹਰ ਬੋਰਡ ਵੀ ਲਾਇਆ ਹੋਇਆ ਕਿ ਇਸ ਪਿੰਡ ਆ, ਇਹ ਪਿੰਡ ਜਿਹੜਾ ਹੈਗਾ ਨਸ਼ਾ ਮੁਕਤ ਹੈਗਾ।
ਜੀ
ਉੱਥੇ ਵੀ ਡਰੱਗ ਓਵਰਡੋਜ਼ ਨਾਲ ਇੱਕ ਸ਼ਖਸ ਦੀ ਡੈਥ ਹੋਈ ਹੈਗੀ ਲੇਟਲੀ। ਮਤਲਬ ਕਿ ਇਹ ਸਾਰੇ ਜਿੰਨੇ ਦਾਅਵੇ ਜੋ ਚੀਫ ਮਿਨਿਸਟਰ ਭਗਵੰਤ ਮਾਨ ਨੇ ਦਾਅਵਾ ਕੀਤਾ ਸੀ ਪਿਛਲੇ ਸਮੇਂ ਵਿੱਚ ਕਿ ਮੈਂ ਐਸ ਆਉਣ ਵਾਲੀ ਪੰਦਰਾਂ ਅਗਸਤ ਤੱਕ ਪੰਜਾਬ ਨੂੰ ਡਰੱਗ ਫ੍ਰੀ ਕਰ ਦੂੰਗਾ, ਹੁਣ ਉਹ ਜਿਹੜਾ ਹੈਗਾ ਦਾਅਵਾ ਉਹ ਬਿਲਕੁਲ ਹਜੇ ਤੱਕ ਤਾਂ ਖੋਖਲਾ ਜਾਪ ਰਿਹਾ ਹੈ, ਕਿਉਂਕਿ ਕੋਈ ਪੁਲਿਸ ਕੋਲੋਂ ਇਹ ਕਿਤੇ ਕੰਟਰੋਲ ਹੀ ਨਹੀਂ ਹੋ ਰਿਹਾ ਜੋ ਡਰੱਗ ਦਾ ਚੱਲ ਰਿਹਾ ਹੈਗਾ ਇਸ਼ੂ। ਰੋਜ਼ ਆਪਾਂ ਸੁਣਦੇ ਹਾਂ, ਰੋਜ਼ ਰਿਕਵਰੀਸ ਹੋ ਰਹੀਆਂ ਨੇ ਡਰੱਗਸ ਦੀਆਂ, ਨਾਲ ਵੈਪਨਸ ਦੀਆਂ ਰਿਕਵਰੀਸ ਹੋ ਰਹੀਆਂ ਨੇ, ਵੱਡੀ ਮਾਤਰਾ ਵਿੱਚ ਰਕਮ ਵੀ ਫੜੀ ਜਾ ਰਹੀ ਹੈ ਜਿਹੜੀ ਡਰੱਗ ਮਨੀ ਕਹਿੰਦੇ ਹੈਗੇ ਆ। ਉਹਦੇ ਨਾਲ ਜਿਹੜਾ ਹੈਗਾ ਪੰਜਾਬ ਦਾ ਮਾਹੌਲ ਜਿਹੜਾ ਉੜਤਾ ਪੰਜਾਬ ਜਿਵੇਂ ਮੂਵੀ ਬਣੀ ਸੀਗੀ ਉਸ ਤਰ੍ਹਾਂ ਦਾ ਬਣਿਆ ਦਿਖਾਈ ਦੇ ਰਿਹਾ ਹੈਗਾ। ਪਰ ਰੋਜ਼ ਸੁਣਦੇ ਹੈਗੇ ਦੋ ਮੌਤਾਂ, ਚਾਰ ਮੌਤਾਂ, ਇਹ ਹੋ ਵੀ ਯੰਗ ਮੁੰਡੇ ਮੁੰਡੇ ਨੇ ਜਿਨ੍ਹਾਂ ਦੀਆਂ ਮੌਤਾਂ ਹੋ ਰਹੀਆਂ, ਜਿਹੜੀਆਂ ਰਿਪੋਰਟਡ ਨੇ, ਤੇ ਜਿਹੜੀਆਂ ਰਿਪੋਰਟਡ ਨਹੀਂ ਗੀਆਂ ਉਹਨਾਂ ਦੀ ਕੋਈ ਆਪਾਂ ਨੂੰ ਮਾਤਰਾ ਦਾ ਪਤਾ ਹੀ ਨਹੀਂ ਗਾ ਵੀ ਕਿੰਨੀਆਂ ਜਿਹੜੀਆਂ ਅਨਰਿਪੋਰਟਡ ਡੈਥਸ ਹੋ ਰਹੀਆਂ ਨੇ, ਕਿਉਂਕਿ ਇਹਦਾ ਇੱਕ ਸੋਸ਼ਲ ਸਟਿਗਮਾ ਹੋਣ ਕਰਕੇ ਬਹੁਤੀ ਵਾਰ ਜਿਹੜੇ ਫੈਮਿਲੀ ਮੈਂਬਰਸ ਆ ਉਹ ਸ਼ੇਅਰ ਨਹੀਂ ਕਰਦੇ ਕਿ ਸਾਡੇ ਘਰ ਵਿੱਚ ਇਹ ਸਮੱਸਿਆ ਹੈਗੀ ਆ, ਜਦ ਕਿ ਇਹ ਜਿਹੜੀ ਐਡਮਿਨਿਸਟ੍ਰੇਸ਼ਨ ਆ ਇਹ ਪੂਰੀ ਤਰ੍ਹਾਂ ਫੇਲ ਹੈਗੀ ਇਸ ਇਸ਼ੂ ਨੂੰ ਟੈਕਲ ਕਰਨ ਦੇ ਵਿੱਚ।
ਜੀ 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 ਗਿੱਲ ਸਾਹਿਬ, ਸਮੱਸਿਆਵਾਂ ਹਰ ਪਾਸੇ ਹੀ ਹੈ। ਸਕੂਲ ਆਫ ਐਮੀਨੈਂਸ ਦਾ ਮਾਮਲਾ ਜਦੋਂ ਸਾਹਮਣੇ ਆਉਂਦਾ ਤਾਂ ਪਤਾ ਲੱਗਦਾ ਕਿ ਉੱਥੇ ਅਸਾਮੀਆਂ ਖਾਲੀ ਪਈਆਂ। ਮੇਰੇ ਸਾਹਮਣੇ ਹੁਣੀ ਥੋੜ੍ਹੀ ਦੇਰ ਪਹਿਲਾਂ ਇੱਕ ਲੈਟਰ ਆਈ ਕਿ ਕਈ ਅਧਿਆਪਕ ਹੈ ਜਿਹੜੇ ਸਰਕਾਰੀ ਸਕੂਲਾਂ ਦੇ, ਉਹਨਾਂ ਨੂੰ ਜੀਰੇ ਵਾਲੀ ਸਾਈਡ ਦੇ ਉੱਤੇ, ਸ਼ਾਇਦ ਫਿਰੋਜ਼ਪੁਰ ਦੇ ਆ, ਕਿ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰਤੇ ਕਿ ਤੁਸੀਂ ਬੱਚਿਆਂ ਦੇ ਨਾਂ ਕਿਉਂ ਕੱਟੇ। ਤੇ ਉਹਦੇ ਚ ਉਹ ਅਧਿਆਪਕ ਵੀ ਸ਼ਾਮਲ ਹੈ ਜੀਰਾ ਸਕੂਲ ਦਾ, ਜਿਹੜੇ ਨੇ ਕੋਲੋਂ ਪੈਸੇ ਲਾ ਕੇ ਮੈਰਿਟ ਚ ਆਈਆਂ ਕੁੜੀਆਂ ਦੇ ਵਾਸਤੇ ਜਹਾਜ਼ ਦਾ ਪ੍ਰਬੰਧ ਕੀਤਾ ਤੇ ਦਿੱਲੀ ਘੁਮਾ ਕੇ ਲਿਆਇਆ ਸੀ। ਇਸ ਵਾਰ ਦੋ ਲੱਖ ਅੱਸੀ ਹਜ਼ਾਰ ਰੁਪਏ ਤੋਂ ਵੱਧ ਇਸ ਵਾਰ ਲੱਗਿਆ ਸੀ ਤੇ ਪਿਛਲੇ ਸਾਲ ਜਿਹੜੀ ਮੈਰਿਟ ਆਈ ਸੀ ਉਹ ਕੁੜੀਆਂ ਨੂੰ ਗੋਆ ਜਾਂ ਕੇਰਲਾ ਦੇ ਵਿੱਚ ਲੈ ਕੇ ਗਏ ਸੀਗੇ। ਉਹ ਉਸ ਅਧਿਆਪਕ ਨੂੰ ਵੀ ਇਹੋ ਜਿਹੇ ਨੋਟਿਸ ਆਈ ਜਾਂਦੇ ਆ। ਪ੍ਰਬੰਧ ਸਿੱਖਿਆ ਪ੍ਰਬੰਧ ਦਾ ਤਾਂ ਇੱਥੋਂ ਤੱਕ ਜਲੂਸ ਨਿਕਲਿਆ ਪਿਆ ਜੀ।
ਨਹੀਂ, ਆਪਾਂ ਇਸ ਤੇ ਗੱਲ ਕਰਦੇ ਹਾਂ ਨਾ, ਡਰੱਗ ਵਾਲਾ ਇਸ਼ੂ ਨਾਲ ਮੈਂ ਹੋਰ ਜੋੜਨਾ ਚਾਹੁੰਦਾ ਵੀ ਜਿਹੜੀ ਪੰਜਾਬ ਪੁਲਿਸ ਹੈਗੀ ਆ, ਇਹਨਾਂ ਦੀ ਜਿਹੜੀ ਸਪੈਸ਼ਲ ਟਾਸਕ ਫੋਰਸ ਆ, ਇਹਨਾਂ ਨੇ ਦੋ ਸੌ ਜਿਹੜੇ ਇਨਮੇਟਸ ਹੈਗੇ ਆ ਜੇਲ੍ਹਾਂ ਵਿੱਚ ਬੰਦ, ਜਿਨ੍ਹਾਂ ਤੇ ਇਹ ਇਹ ਸ਼ੱਕ ਕੀਤਾ ਜਾਂਦਾ ਕਿ ਉਹ ਡਰੱਗ ਦਾ ਧੰਦਾ ਜੇਲ੍ਹਾਂ 'ਚ ਰਹਿ ਕੇ ਵੀ ਕਰ ਰਹੇ ਆ ਤੇ ਆਪਣੇ ਮੋਬਾਈਲ ਫੋਨਸ ਆਪਰੇਟ ਕਰ ਰਹੇ, ਉਹਨਾਂ ਨੂੰ ਦੋ ਸੌ ਕੈਦੀਆਂ ਨੂੰ ਸਾਰਿਆਂ ਨੂੰ ਤਬਦੀਲ ਕਰਤਾ ਹੈਗਾ ਬਠਿੰਡਾ ਸੈਂਟਰਲ ਜੇਲ੍ਹ ਦੇ ਵਿੱਚ, ਕਿਉਂਕਿ ਉੱਥੇ ਬਠਿੰਡਾ ਸੈਂਟਰਲ ਜੇਲ੍ਹ ਵਿੱਚ ਇੱਕ ਡੈੱਡ ਜ਼ੋਨ ਬਣਾਇਆ ਗਿਆ ਸਪੈਸ਼ਲੀ, ਜਿੱਥੇ ਕਿ ਜੈਮਰਾਂ ਦੇ ਨਾਲ ਟੋਟਲ ਬਲੈਕ ਆਊਟ ਕੀਤੀ ਹੈਗੀ ਆ ਕਿ ਉੱਥੇ ਕੋਈ ਵੀ ਇਲੈਕਟ੍ਰੋਨਿਕ ਡਿਵਾਈਸ ਜਿਹੜੀ ਆ ਉਹ ਵਰਕ ਨਹੀਂ ਕਰ ਸਕੂਗੀ।
ਜੀ
ਸੋ ਹੁਣ ਦੇਖਦੇ ਆ ਕਿ ਜਿਹੜਾ ਇਹਨਾਂ ਦਾ ਨਵਾਂ ਉਪਰਾਲਾ ਹੈਗਾ ਇਹ ਕਿੰਨੀ ਕਿੰਨੀ ਕੁ ਸਮੱਸਿਆ ਨੂੰ ਠੱਲ ਪਾਉਣ ਵਿੱਚ ਸਹਾਈ ਹੁੰਦਾ ਹੈਗਾ, ਕਿਉਂਕਿ ਆਪਾਂ ਪਿੱਛੇ ਜੇ ਖਬਰ ਪੜ੍ਹੀ ਸੀਗੀ ਕਿ ਫਿਰੋਜ਼ਪੁਰ ਜੇਲ੍ਹ ਤੋਂ ਇੰਟਰਨੈਸ਼ਨਲ ਡਰੱਗ ਰੈਕਟ ਚੱਲ ਰਿਹਾ ਸੀਗਾ ਤੇ ਉੱਥੋਂ ਨਿਊਮਰਸ ਕਾਲਸ ਹੋਈਆਂ ਸੀਗੀਆਂ ਉਸ ਫੋਨ ਉਸ ਜੇਲ੍ਹ ਦੇ ਵਿੱਚੋਂ, ਜਿਹਦੀ ਅੱਗੇ ਤਫਤੀਸ਼ ਦਾ ਕੀ ਹੋਇਆ ਉਹ ਬਿਲਕੁਲ ਉਸ ਤੋਂ ਬਾਅਦ ਪੁਲਿਸ ਚੁੱਪ ਹੈਗੀ ਆ ਕਿ ਉਹ ਕਿਹੜੇ ਐਂਗਲ ਵੱਲ ਨੂੰ ਤਫਤੀਸ਼ ਜਿਹੜੀ ਹੈ ਮੁੜੀ ਹੈਗੀ ਆ।
ਜੀ ਜੀ ਹੂੰ
ਇਸੇ ਤਰ੍ਹਾਂ ਕੱਲ੍ਹ ਇਹਨਾਂ ਦੇ ਫਰੀਦਕੋਟ ਦੇ ਵਿੱਚ ਜਿਹੜਾ ਪੁਲਿਸ ਲਾਈਨਸ ਦਾ ਇਹਨਾਂ ਦਾ ਆਪ ਦਾ ਇੱਕ ਕਾਂਸਟੇਬਲ ਉਹ ਫੜਿਆ ਗਿਆ ਹੈਗਾ ਹੈਰੋਇਨ ਦੇ ਨਾਲ। ਤੇ ਤੁਸੀਂ ਦੇਖ ਲਓ ਵੀ ਇਹ ਸਮੱਸਿਆ ਕਿੱਥੋਂ ਤੱਕ ਪਰਕੂਲੇਟ ਕਰ ਗਈ ਹੋਈ ਹੈਗੀ ਆ। ਆਪਾਂ ਪਿੱਛੇ ਜਿਹੇ ਵੀ ਪੜ੍ਹਿਆ ਸੀ ਕਿ ਫਿਲੌਰ ਅਕੈਡਮੀ ਆ ਜਿਹੜੀ ਪੁਲਿਸ ਦੀ, ਉੱਥੇ ਵੀ ਡਰੱਗ ਰੈਕਟ ਸਾਹਮਣੇ ਆਇਆ ਸੀਗਾ, ਜਿਹਦਾ ਬਾਅਦ ਚ ਕੋਈ ਤਫਤੀਸ਼ ਦਾ ਇਹਨਾਂ ਨੇ ਥਾਂ ਪਤਾ ਲੱਗਣ ਹੀ ਨਹੀਂ ਦਿੱਤਾ ਵੀ ਉਹ ਤਫਤੀਸ਼ ਕਿੱਥੇ ਤੱਕ ਗਈ ਹੈ ਤੇ ਕੀ ਉਹਦੇ ਪਿੱਛੇ ਕਾਰਨ ਸੀਗੇ।
ਜੀ
ਹੁਣ ਆਪਾਂ ਗੱਲ ਕਰਦੇ ਹਾਂ school of eminence the. School of eminence ਇੱਕ ਸੌ ਅਠਾਰਾਂ ਪੰਜਾਬ ਗਵਰਨਮੈਂਟ ਨੇ ਬੜਾ ਹੀ ਸੈਂਸੇਸ਼ਨਲਾਈਜ਼ ਕਰਕੇ, ਬੜਾ ਡਰਾਮਾ ਕਰਕੇ, ਬਹੁਤ ਪ੍ਰੋਪਗੈਂਡਾ ਕਰਕੇ ਇਹ ਸਕੂਲ ਚਲਾਏ ਹੈਗੇ ਆ ਪੰਜਾਬ 'ਚ।
ਜੀ
ਮਤਲਬ ਕਿ ਹੈ ਇਹ ਬਿਲਕੁਲ ਡਿਸਕ੍ਰਿਮੀਨੇਸ਼ਨ ਆ, ਡਿਸਕ੍ਰਿਮੀਨੇਸ਼ਨ ਵਾਲਾ ਸਟੈਪ ਹੈਗਾ ਕਿ ਤੁਸੀਂ ਆਪਣੇ ਜਿਹੜੇ ਦੂਸਰੇ ਸਕੂਲ ਹੈਗੇ ਆ ਉਹਨਾਂ ਨਾਲ ਪੱਖਪਾਤ ਕੀਤਾ ਜਾ ਰਿਹਾ ਕਿ ਚੰਦ ਤੁਸੀਂ ਇੱਕ ਸੌ ਅਠਾਰਾਂ ਸਕੂਲ ਜਿਹੜੇ ਹੈਗੇ ਆ ਉਹਨਾਂ ਵਿੱਚ ਗੌਰਮੈਂਟ ਦੇ ਸਕੂਲਾਂ 'ਚ ਚੰਗੀ ਸੁਵਿਧਾ ਦਿਓਗੇ, ਚੰਗੇ ਟੀਚਰ ਦਿਓਗੇ ਤੇ ਜਿਹੜੇ ਮੈਰੀਟੋਰੀਅਸ ਸਕੂਲ ਸਟੂਡੈਂਟਸ ਹੈਗੇ ਆ ਉਹਨਾਂ ਨੂੰ ਉਹਦੇ ਵਿੱਚ ਭਰਤੀ ਕੀਤਾ ਗਿਆ ਸੀਗਾ। ਇਹਨਾਂ ਨੇ ਟੋਟਲ ਜਿਹੜੇ ਭਰਤੀ ਕੀਤੇ ਸੀ, ਮਤਲਬ ਕਿ ਦਾਅਵਾ ਕੀਤਾ ਸੀ ਕਿ ਇੰਨੀਆਂ ਸਾਡੇ ਕੋਲੇ ਟੋਟਲ ਸੀਟਸ ਹੈਗੀਆਂ ਨੇ, ਇਹਨਾਂ ਕੋਲੇ ਮੈਂ ਕਿਹਾ ਪੰਦਰਾਂ ਹਜ਼ਾਰ ਦੇ ਕਰੀਬ, ਤੇ ਉਹਦੇ ਚੋਂ ਸਿਰਫ ਜਿਹੜੀਆਂ ਛੇ ਹਜ਼ਾਰ ਸੱਠ ਸੀਟਾਂ ਜਿਹੜੀਆਂ ਨੇ ਆਲਮੋਸਟ ਚਾਲੀ ਪਰਸੈਂਟ ਉਹ ਹਜੇ ਤੱਕ ਖਾਲੀ ਪਈਆਂ ਨੇ, ਇੰਨੇ ਸਟੂਡੈਂਟਸ ਆਏ ਨਹੀਂ ਹੈਗੇ ਉਹਨਾਂ 'ਚ। ਤੇ ਉਹਨਾਂ ਦਾ ਕਾਰਨ ਹੈਗਾ ਵੀ ਇੱਕ ਤਾਂ ਜਿਹੜੇ ਸਕੂਲ ਬਣਾਏ ਹੈਗੇ ਬਹੁਤ ਦੂਰ ਦੁਰਾਡੇ ਇਲਾਕਿਆਂ 'ਚ ਹੈਗੇ ਆ, ਜਿੱਥੇ ਲੋਕਾਂ ਪਿੰਡਾਂ ਤੋਂ ਜਾਣਾ ਬਹੁਤ ਔਖਾ ਹੈਗਾ ਬੱਚਿਆਂ ਨੂੰ।
ਜੀ
ਭਾਵੇਂ ਕਿ ਟਰਾਂਸਪੋਰਟ ਲਈ ਇਹਨਾਂ ਨੇ ਕਿਹਾ ਸੀ ਵੀ ਥੋੜ੍ਹੇ ਪੈਸੇ ਮਾਪਿਆਂ ਨੂੰ ਪਾਉਣੇ ਪੈਣਗੇ, ਵੀਹ ਕੁ ਪਰਸੈਂਟ, ਬਾਕੀ ਖਰਚ ਸਾਰਾ ਸਰਕਾਰ ਕਰੂਗੀ, ਪਰ ਤਾਂ ਵੀ ਜਿਹੜੇ ਬੱਚੇ ਹੈਗੇ ਆ ਦੂਰ ਡਿਸਟੈਂਸ ਹੋਣ ਕਰਕੇ ਉਹ ਇਹਨਾਂ ਸਕੂਲਾਂ ਨੂੰ ਪ੍ਰੈਫਰ ਨਹੀਂ ਕਰ ਰਹੇ। ਇਹਦੇ ਵਿੱਚ ਇੱਕ ਦਾਖਲਾ ਵੀ ਸਿਰਫ ਨੌਵੀਂ ਤੇ ਗਿਆਰ੍ਹਵੀਂ ਜਮਾਤ ਵਿੱਚ ਹੀ ਲਿਆ ਜਾਂਦਾ ਹੈਗਾ, ਨੌਵੀਂ ਤੋਂ ਔਨਵਰਡਸ ਦਾਖਲਾ ਲਿਆ ਜਾਂਦਾ ਹੈਗਾ। ਭਾਵੇਂ ਹੁਣ ਇਹ ਐਕਸਪੈਰੀਮੈਂਟ ਇਸ ਸਰਕਾਰ ਦਾ ਕਿੰਨਾ ਕਾਮਯਾਬ ਹੁੰਦਾ ਹੈਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਹਜੇ ਤਾਂ ਪ੍ਰਿੰਸੀਪਲਾਂ ਤੇ ਜ਼ੋਰ ਪਾਇਆ ਜਾ ਰਿਹਾ ਕਿ ਤੁਸੀਂ ਆਪਣੀ ਗਿਣਤੀ ਵਧਾਓ, ਜਿਹੜੇ ਇੰਨੇ ਬੱਚੇ ਆਏ ਨਹੀਂਗੇ ਉਹਨਾਂ ਦੇ ਦਾਖਲਿਆਂ ਪ੍ਰਤੀ ਕੋਈ ਹੋਰ ਆਪਣੇ ਵੱਲੋਂ ਨਿੱਜੀ ਉਪਰਾਲੇ ਕਰਨ ਲਈ ਕਿਹਾ ਜਾ ਰਿਹਾ, ਦਬਾਅ ਪਾ ਕੇ ਪ੍ਰਿੰਸੀਪਲਸ ਨੂੰ।
ਜੀ। ਜਸਵੰਤ ਸਿੰਘ ਖਾਲੜਾ ਦੇ ਉੱਤੇ ਇੱਕ ਫਿਲਮ ਬਣੀ ਸੀ, ਕਿਉਂਕਿ ਹਿਊਮਨ ਰਾਈਟਸ ਦੀ ਗੱਲ ਉਹ ਕਰਦੇ ਸੀ। ਉਸ ਫਿਲਮ ਦੇ ਦਾ ਨਾਮ ਵੀ ਬਦਲਣ ਵਾਸਤੇ ਮਜਬੂਰ ਕਰ ਦਿੱਤਾ ਗਿਆ। ਸੈਂਸਰ ਬੋਰਡ ਨੇ ਹਾਲੇ ਵੀ ਨਹੀਂ ਪਾਸ ਕੀਤੀ। ਕੱਟ ਗਿੱਲ ਸਾਹਿਬ ਉਹ ਤੇ ਕਾਫੀ ਲੱਗ ਗਏ। ਹੁਣ ਸਟੇਟਸ ਕੀ ਹੈ ਜੀ?
ਜਿਹੜੀ ਪੰਜਾਬ ਪਚਾਨਵੇਂ ਆ ਨਾ, ਫਿਲਮ ਦਾ ਨਾਂ ਹੈਗਾ, ਫਿਲਮ ਸਾਰੀ ਤਿਆਰ ਹੋ ਚੁੱਕੀ ਆ, ਪਿਛਲੇ ਸਾਲ ਦੀ ਫਿਲਮ ਤਿਆਰ ਹੋਈ ਹੋਈ ਆ। ਇਹਨਾਂ ਇੰਟਰਨੈਸ਼ਨਲ ਫਿਲਮ ਫੈਸਟੀਵਲ 'ਚ ਵੀ ਟੋਰਾਂਟੋ 'ਚ ਇਹਨਾਂ ਨੇ ਰਿਲੀਜ਼ ਹੋਣਾ ਸੀ, ਜਿੱਥੇ ਉੱਥੇ ਵੀ ਇਹ ਰਿਲੀਜ਼ ਨਹੀਂ ਹੋਣ ਦਿੱਤੀ ਗਈ। ਇੰਡੀਅਨ ਜਿਹੜਾ ਸੈਂਸਰ ਬੋਰਡ ਹੈਗਾ, ਸਰਟੀਫਿਕੇਸ਼ਨ ਬੋਰਡ, ਉਹਨਾਂ ਨੇ ਇਸ ਫਿਲਮ ਤੇ ਭਾਰੀ ਆਬਜੈਕਸ਼ਨ ਲਾਇਆ ਹੈਗਾ, ਜਦ ਕਿ ਇਹ ਰਵੀ ਤ੍ਰੇਹਨ ਵੱਲੋਂ ਬੜੀ ਮਿਹਨਤ ਨਾਲ ਫਿਲਮ ਬਣਾਈ ਗਈ ਸੀਗੀ, ਜਿਹਦੇ ਵਿੱਚ ਲੀਡਿੰਗ ਰੋਲ ਜਸਵੰਤ ਸਿੰਘ ਖਾਲੜਾ ਦੀ ਜੀਵਨ ਦਾ ਦਿਲਜੀਤ ਦੋਸਾਂਝ, ਜੋ ਨਾਮੀ ਐਕਟਰ ਤੇ ਹੈਗਾ, ਸਿੰਗਰ ਹੈਗਾ ਪੰਜਾਬੀ, ਉਹਨਾਂ ਨੇ ਨਿਭਾਇਆ ਹੈਗਾ। ਉਹ ਤੇ ਹੁਣ ਤੱਕ ਜਿਹੜਾ ਇੰਡੀਅਨ ਸੈਂਸਰ ਬੋਰਡ ਹੈਗਾ ਪਚਾਸੀ ਕੱਟਸ ਲਾ ਚੁੱਕਿਆ ਫਿਲਮ ਦੇ ਵਿੱਚ, ਤਾਂ ਵੀ ਉਹਨਾਂ ਨੂੰ ਇੰਨੇ ਸੀਨ ਕੱਟਣ ਤੋਂ ਬਾਅਦ ਵੀ ਹਜੇ ਵੀ ਉਹ ਇਹ ਫਿਲਮ ਨੂੰ ਰਿਲੀਜ਼ ਕਰਨ ਲਈ ਆਪਣੀ ਹੁਕਮ ਦੇ ਨਹੀਂ ਰਿਹਾ ਗਾ। ਹਜੇ ਵੀ ਉਹ ਫਰਦਰ ਆਬਜੈਕਸ਼ਨਸ ਲਾ ਰਹੇ ਹੈਗੇ ਆ, ਜਿਹੜਾ ਕਿ ਮੇਰਾ ਖਿਆਲ ਬਹੁਤ ਵੱਡੀ ਇਹ ਵਾਇਲੇਸ਼ਨ ਹੈਗੀ ਆ, ਕਿਉਂਕਿ ਇੰਨੀ ਮਿਹਨਤ ਨਾਲ ਇੱਕ ਸੱਚਾਈ ਤੇ ਆਧਾਰਿਤ ਫਿਲਮ ਜਿਹੜੀ ਕਿ ਹਿਊਮਨ ਰਾਈਟਸ ਦੇ ਐਂਗਲ ਤੇ ਬਣੀ ਹੈਗੀ ਹੈ, ਜੋ ਘਾਣ ਪੰਜਾਬ ਵਿੱਚ ਹੋਇਆ ਹੈਗਾ ਪਿਛਲੇ ਚਾਲੀ ਸਾਲਾਂ ਤੋਂ ਤੋਂ ਮਤਲਬ ਕਿ ਵਿੱਚ, ਉਸ ਤੇ ਆਧਾਰਿਤ ਇਹ ਫਿਲਮ ਹੈਗੀ ਆ, ਕਿਉਂਕਿ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਬੜੀ ਮਿਹਨਤ ਨਾਲ ਤੇ ਲਗਨ ਦੇ ਨਾਲ ਉਹਨਾਂ ਨੇ ਉਹ ਅੰਕੜੇ ਇਕੱਠੇ ਕੀਤੇ ਸੀ ਜਿਹੜੇ ਕਿ ਅਣਪਛਾਤੀਆਂ ਲਾਸ਼ਾਂ ਦਾ ਸੰਕੇਤ ਦਿੰਦੇ ਸੀਗੇ। ਉਹ ਰਿਪੋਰਟ ਉਹਨਾਂ ਦੀ ਆਪ ਵੀ ਉਹ ਵਿਚਾਰੇ ਅਣਪਛਾਤੀ ਲਾਸ਼ ਬਣ ਗਏ ਇਸ ਦੌਰਾਨ, ਆਪਣੇ ਉਪਰਾਲੇ ਦੇ ਦੌਰਾਨ। ਸੋ ਉਸ ਤੇ ਆਧਾਰਿਤ ਇਹ ਫਿਲਮ ਹੈਗੀ ਆ ਜਿਹੜੀ ਕਿ ਬਹੁਤ ਈਗਰਲੀ ਅਵੇਟ ਕੀਤੀ ਜਾ ਰਹੀ ਸੀ, ਖਾਸ ਕਰਕੇ ਸਿੱਖ ਹਲਕਿਆਂ ਦੇ ਵਿੱਚ।
ਜੀ ਜੀ ਬਿਲਕੁਲ। ਤੇ ਗਿੱਲ ਸਾਹਿਬ, ਜਿਹੜੀਆਂ ਦੂਜੀਆਂ ਸਮੱਸਿਆਵਾਂ ਉਹਨਾਂ ਦਾ ਆਪਾਂ ਜ਼ਿਕਰ ਕਰਾਂਗੇ। ਇੱਕ ਸੱਜਣ ਦਾ ਸਾਡੇ ਕੋਲ ਮੈਸੇਜ ਆਇਆ, ਕਹਿੰਦੇ ਜੀ ਅਕਾਲੀ ਦਲ ਸਿੱਖਾਂ ਦੀ ਪਾਰਟੀ ਨਹੀਂ, ਇਹ ਅੰਗਰੇਜ਼ਾਂ ਦੀ ਦੇਣ ਆ। ਬੱਬਰ ਅਕਾਲੀ ਲਹਿਰ ਆ ਜਿਹੜੀ, ਉਸ ਨੂੰ ਖਤਮ ਕਰਨ ਵਾਸਤੇ ਬਣਾਈ ਸੀ। ਮੈਂ ਤਾਂ ਕਦੇ ਪੜ੍ਹਿਆ ਸੁਣਿਆ ਨਹੀਂ, ਤੁਹਾਡੇ ਕੋਲੇ ਕੋਈ ਹੈ ਜੀ ਜਾਣਕਾਰੀ?
ਨਹੀਂ, ਮੇਰੇ ਕੋਲ ਇੱਦਾਂ ਦੀ ਕੋਈ ਜਾਣਕਾਰੀ ਨਹੀਂ।
ਸੋ ਬਾਈ ਜੀ ਹੋਰਾਂ ਨੂੰ ਬੇਨਤੀ ਹੈ ਕਿ
ਬੱਬਰ ਬੱਬਰ ਅਕਾਲੀ ਦਲ ਆਪਣੇ ਆਪ 'ਚ ਇੱਕ ਸ਼ਾਨਮੱਤਾ ਇਤਿਹਾਸ ਵਾਲੀ ਲਹਿਰ ਸੀਗੀ, ਜਿਹਦੇ 'ਚ ਬਹੁਤ ਸ਼ਹਾਦਤਾਂ ਹੋਈਆਂ ਹੈਗੀਆਂ ਨੇ, ਲੰਮੀਆਂ ਜੇਲ੍ਹਾਂ ਵੀ ਹੋਈਆਂ ਨੇ। ਉਹ ਇਹ ਹੈਗਾ ਕਿ ਉਹ ਥੋੜ੍ਹੇ ਜਿਹੇ ਵਾਇਲੈਂਸ ਪ੍ਰੋਨ ਸੀਗੀ ਲਹਿਰ ਉਹ, ਜਦ ਕਿ ਅਕਾਲੀ ਦਲ ਦਾ ਜਿੰਨਾ ਸੰਗ੍ਰਹਿ ਸੰਗਰਾਮ ਰਿਹਾ ਹੈਗਾ, ਸ਼ਾਂਤਮਈ ਸੰਘਰਸ਼ ਰਿਹਾ ਹੈਗਾ ਇਹਨਾਂ ਦਾ। ਜਿਹੜੇ ਵੀ ਮੋਰਚੇ ਲਾਏ ਇਹਨਾਂ ਨੇ, ਉਹ ਅਮਨ ਤੇ ਸ਼ਾਂਤਮਈ ਲਾਏ ਸੀ, ਜਦ ਕਿ ਬੱਬਰ ਅਕਾਲੀ ਦਲ ਜਿਹੜੇ ਸੀਗੇ ਉਹ ਥੋੜ੍ਹਾ ਜਿਹਾ ਉਹਨਾਂ ਉਸ ਦੇ ਸਟਰਗਲ ਦੇ ਵਿੱਚ ਥੋੜ੍ਹੀ ਵਾਇਲੈਂਸ ਇਨਵੋਲਵਡ ਹੋ ਗਈ ਸੀ, ਤੇ ਪਰ ਉਹਨਾਂ ਨੂੰ ਬਹੁਤ ਬਰੂਟਲੀ ਕ੍ਰਸ਼ ਕੀਤਾ ਗਿਆ ਸੀਗਾ ਅੰਗਰੇਜ਼ ਸਰਕਾਰ ਵੱਲੋਂ।
ਜੀ। ਬੱਬਲ ਬੱਬਰ ਅਕਾਲੀ ਲਹਿਰ ਤਾਂ ਸਹੀ ਗੱਲ ਆ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਤਿਹਾਸ ਆ ਔਰ ਹਥਿਆਰ ਉਹਨਾਂ ਵੇਲਿਆਂ ਦੇ ਵਿੱਚ ਹੁੰਦੇ ਸੀ। ਧੰਨਾ ਸਿੰਘ ਬੱਬਰ ਸਮੇਤ ਬਹੁਤ ਸਾਰਿਆਂ ਦੇ ਨਾਂ ਆਪਾਂ ਜਾਣਦੇ ਹਾਂ, ਔਰ ਜ਼ਿਆਦਾ ਸਰਗਰਮ ਵੀ ਉਹ ਦੁਆਬਾ ਦੇ ਵਿੱਚ ਸੀ। ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਆ, ਉਹ ਤਾਂ ਸੀ ਕਿ ਡੇਰਿਆਂ ਨੂੰ ਜਿਹੜਾ ਆਜ਼ਾਦ ਮਹੰਤਾਂ ਤੋਂ ਗੁਰੂ ਘਰ ਆਜ਼ਾਦ ਕਰਾਉਣ ਦੇ ਵਾਸਤੇ ਉਦੋਂ ਇਹ ਮੁੱਢ ਬੰਨਿਆ ਸੀ ਅਕਾਲੀ ਦਲ ਉੱਨੀ ਸੌ ਵੀਹ ਜਿੱਥੋਂ ਸ਼ੁਰੂ ਹੁੰਦਾ। ਚਲੋ ਖੈਰ, ਇਹ ਇਹਨਾਂ ਦੇ ਕੋਲ ਆਪਣੇ ਅੰਕੜੇ ਹੋਣਗੇ। ਤੇ ਗਿੱਲ ਸਾਹਿਬ, ਜਿਹੜਾ ਦੂਸਰੇ ਪਾਸੇ ਵਾਟਰ ਪੋਲਿਊਸ਼ਨ ਦਾ ਇਸ਼ੂ ਚੱਲ ਰਿਹਾ ਹੈ, ਬਹੁਤ ਧਿਰਾਂ ਹੁਣ ਸਰਗਰਮ ਨੇ, ਸਮੇਂ-ਸਮੇਂ ਤੇ ਹੋਣਾ ਵੀ ਪਊਗਾ। ਇੱਕ ਤਾਂ ਇਹ ਮਸਲਾ ਹੈ, ਦੂਜਾ ਕਿਸਾਨ ਸਾਡੇ ਕਾਹਲੀ ਦੇ ਮਾਰੇ ਬੜਾ ਕੁਝ ਕਰੀ ਜਾਂਦੇ ਆ। ਮੈਂ ਹੁਣੇ ਹੀ ਲੰਘ ਕੇ ਆਇਆ ਖੇਤਾਂ ਵੱਲੋਂ, ਸਪਰੇਹਾਂ ਅਸੀਂ ਕਰ ਰਹੇ ਹਾਂ ਜੀ। ਪਹਿਲਾਂ ਮੂੰਗੀ ਬੀਜ ਲੈਂਦੇ ਹਾਂ, ਹੁਣ ਫਿਰ ਟਾਈਮ ਹੈ ਨਹੀਂਗਾ ਤਾਂ ਮੂੰਗੀ ਦੇ ਉੱਤੇ ਸਪਰੇਅ ਕਰਦੇ ਹਾਂ। ਸਾਡੇ ਬੱਚੇ ਵੀ ਖਾਣਗੇ, ਗਾਹਾਂ ਕਿਸੇ ਦੇ ਹੋਰ ਵੀ ਖਾਣਗੇ। ਗ੍ਰੈਮਕਸੋਨ ਜਿਨ੍ਹਾਂ ਤੇ ਵਿਦੇਸ਼ਾਂ ਦੇ ਵਿੱਚ ਪਾਬੰਦੀ ਹੈ, ਇੱਥੇ ਉਹ ਛਿੜਕ ਕੇ ਇਸੇ ਤਰੀਕੇ ਨਾਲ। ਇਹੀ ਹਾਲ ਅਸੀਂ ਆਲੂਆਂ ਵੇਲੇ ਕਰਦੇ ਹਾਂ। ਅੱਗੇ ਆਲੂਆਂ ਦੀ ਵੱਲ ਵੱਢਦੇ ਸੀ, ਹੁਣ ਵੱਲ ਵੱਢੀ ਨਹੀਂ ਜਾਂਦੀ, ਉੱਤੇ ਸਪਰੇਅ ਕਰ ਦਿੱਤੀ ਜਾਂਦੀ। ਉਹਦਾ ਅਸਰ ਤੁਹਾਨੂੰ ਪਤਾ ਹੈ ਕਿ ਜਿਹੜਾ ਬੂਟਾ ਜੜ ਤੱਕ ਜਾਂਦਾ ਉਹਦਾ ਨੁਕਸਾਨ ਕਿੰਨਾ। ਤੇ ਉਹ ਤੋਂ ਬਾਅਦ ਸਭ ਤੋਂ ਵੱਧ ਨੁਕਸਾਨ ਤਾਂ ਕਿਸਾਨਾਂ ਨੂੰ ਹੁੰਦਾ। ਇੱਕ ਵਾਰੀ ਅਸੀਂ ਕਾਹਲ ਕਰਦੇ ਹਾਂ, ਮੁੜ ਕੇ ਹਸਪਤਾਲਾਂ ਦੀਆਂ ਲਾਈਨਾਂ 'ਚ ਖੜਨ ਵਾਸਤੇ ਕਾਹਲ ਹੁੰਦੀ ਹੈ ਕਿ ਕੈਂਸਰ ਦੀ ਦਵਾਈ ਨਹੀਂ ਮਿਲਦੀ, ਦੂਸਰੀ ਨਹੀਂ ਮਿਲਦੀ।
ਜਿਹੜੀ ਹੈ ਨਾ ਓਵਰ ਯੂਸ ਆਫ ਪੈਸਟੀਸਾਈਡਸ ਹੈਗਾ, ਕੁਛ ਤਾਂ ਇਹ ਹੈਗਾ ਵੀ ਹੁਣ ਮੂੰਗੀ ਦੀ ਕਾਹਲ ਤਾਂ ਹੀ ਕਿ ਉਹਨੂੰ ਛੇਤੀ ਪਕਾਉਣਾ ਚਾਹੁੰਦੇ ਨੇ ਕਿਸਾਨ, ਇਸ ਕਰਕੇ ਉਹ ਜਿਹੜੇ ਹੈਗੇ ਆ ਪੋਇਜ਼ਨਸ ਪੈਸਟ ਪੈਸਟੀਸਾਈਡਸ ਤੇ ਇਨਸੈਕਟੀਸਾਈਡਸ ਵਰਤੇ ਜਾ ਰਹੇ ਹੈਗੇ ਆ, ਜਿਹੜੇ ਕਿ ਨਹੀਂ ਵਰਤਣੇ ਚਾਹੀਦੇ। ਤੁਸੀਂ ਦੇਖੋ, ਕਾਟਨ ਕ੍ਰੌਪ ਤੇ ਦੁਬਾਰਾ ਪਿੰਕ ਵੋਰਮ ਦਾ ਅਟੈਕ ਹੋਇਆ ਹੈਗਾ ਤੇ ਇਸੇ ਤਰ੍ਹਾਂ ਵਾਈਟ ਫਲਾਈ ਦਾ ਅਟੈਕ ਹੈਗਾ ਬਹੁਤ ਵੱਡੇ ਏਰੀਏ ਦੇ ਵਿੱਚ।
ਹੂੰ ਹੂੰ
ਤੇ ਜਿਹੜੇ ਇਸ ਟਾਈਮ ਤੇ ਫਰਟੀਲਾਈਜ਼ਰ ਆਇਆ ਸੀਗੇ ਡੀ ਏ ਪੀ, ਜਿਹਨੂੰ ਆਪਾਂ ਯੂਰੀਆ ਵੀ ਕਹਿ ਦਿੰਦੇ ਆ, ਉਹਦੇ ਵੀ ਮੇਰੇ ਖਿਆਲ ਚਾਲੀ ਕੇ ਸੱਠ ਪਰਸੈਂਟ ਜਿਹੜੇ ਸੈਂਪਲ ਹੈਗੇ ਆ ਉਹ ਫੇਲ ਹੋ ਚੁੱਕੇ ਹੋਏ ਆ। ਤੇ ਉਹਨੂੰ ਦੇਖ ਲਓ ਤੁਸੀਂ ਕਿੰਨੀ ਮਿਕਦਾਰ ਵਿੱਚ ਉਹ ਯੂਰੀਆ ਪੰਜਾਬ ਵਿੱਚ ਵੰਡੀ ਗਈ ਹੈਗੀ ਆ, ਪਰ ਹੁਣ ਜਿਹੜਾ ਹੈਗਾ ਉਹਦੇ ਤੇ ਇਨਕੁਆਇਰੀ ਚੱਲ ਰਹੀ ਹੈਗੀ ਆ ਕਿ ਇਹ ਕਿਹੜੇ ਲੈਵਲ ਤੇ ਜਾ ਕੇ ਇਹਨੂੰ ਪੋਲੂਟ ਕੀਤਾ ਗਿਆ ਹੈਗਾ। ਇਸੇ ਤਰ੍ਹਾਂ ਇਨਸੈਕਟੀਸਾਈਡ ਪੈਸਟੀਸਾਈਡਸ ਦਾ ਮਾਮਲਾ ਹੈਗਾ ਕਿ ਜਿਹੜੇ ਇਨਸੈਕਟੀਸਾਈਡਸ ਜਾਂ ਪੈਸਟੀਸਾਈਡ ਕਾਟਨ ਕ੍ਰੌਪ ਤੇ ਵਰਤੇ ਗਏ ਨੇ ਉਹ ਇਫੈਕਟਿਵ ਸਿੱਧ ਨਹੀਂ ਹੋ ਰਹੇਗੇ, ਤੇ ਤਾਂ ਹੀ ਕਈ ਥਾਵਾਂ ਤੇ ਤਾਂ ਕ੍ਰੌਪ ਉਹਨਾਂ ਨੂੰ ਵਾਹੁਣੀ ਪਈ ਹੈਗੀ ਆ, ਕਿਉਂਕਿ ਨਹੀਂ ਤਾਂ ਉਹ ਸੁੰਡੀ ਦਾ ਅਟੈਕ ਜਿਹੜਾ ਹੈਗਾ ਬਹੁਤ ਤੇਜ਼ੀ ਨਾਲ ਵੱਧ ਰਿਹਾ ਹੈਗਾ ਕਾਟਨ ਕ੍ਰੌਪ ਤੇ, ਤੇ ਇਹ ਕਾਟਨ ਕ੍ਰੌਪ ਦੇ ਫੇਲੀਅਰ ਵੱਲ ਵੀ ਵੱਧ ਰਿਹਾ ਹੈਗਾ।
ਹੂੰ
ਕਿਉਂਕਿ ਪੰਜਾਬ ਵਿੱਚ ਬਹੁਤ ਲੰਮੇ ਸਮੇਂ ਤੋਂ ਆਪਾਂ ਦੇਖਿਆ ਕਿ ਪੈਦਾਵਾਰ ਵਧਾਉਣ ਦੇ ਲਈ ਜਾਂ ਛੇਤੀ ਪਕਾਉਣ ਦੇ ਲਈ ਬਹੁਤ ਤਰ੍ਹਾਂ ਦੇ ਪੈਸਟੀਸਾਈਡਸ ਤੇ ਇਨਸੈਕਟੀਸਾਈਡਸ ਵਰਤੇ ਜਾ ਰਹੇ ਨੇ, ਜਿਹਦੇ ਕਰਕੇ ਹੁਣ even Punjab and Haryana High Court ਨੇ ਸੰਗਿਆਨ ਲਿਆ ਹੈਗਾ ਕਿ ਜਿਹੜਾ ਕੈਂਸਰ ਹੈਗਾ ਉਹ ਇੰਨਾ ਤੇਜ਼ੀ ਨਾਲ ਪੰਜਾਬ 'ਚ ਕਿਉਂ ਫੈਲ ਰਿਹਾ ਹੈਗਾ।
ਜੀ
ਆਪਾਂ ਅੱਗੇ ਵੀ ਇਹ ਗੱਲ ਕੀਤੀ ਸੀ ਕੈਂਸਰ ਬਾਰੇ ਪਿਛਲੇ ਪ੍ਰੋਗਰਾਮ 'ਚ, ਤੇ ਇਹ ਬਹੁਤ ਬੁਰੀ ਤਰ੍ਹਾਂ ਪੰਜਾਬ ਦੇ ਮਤਲਬ ਕਿ ਹਰ ਚੌਥੇ ਜਾਂ ਨੌਵੇਂ ਘਰ ਵਿੱਚ ਜਿਹੜਾ ਕੈਂਸਰ ਦਾ ਪੇਸ਼ੈਂਟ ਹੈਗਾ।
ਜੀ ਜੀ ਹੂੰ ਬਿਲਕੁਲ। ਇੱਕ ਸਵਾਲ ਹੈ ਜੀ ਗਰੇਵਾਲ ਸਾਹਿਬ ਹੋਰਾਂ ਦੇ ਵੱਲੋਂ, ਕਹਿੰਦੇ ਗਿੱਲ ਸਾਹਿਬ ਨੂੰ ਪੁੱਛੋ ਜੀ ਕਿ ਯੂਥ ਦੇ ਵਾਸਤੇ ਇੱਕ ਦੋ ਕਿਤਾਬਾਂ ਜਿਹੜੀਆਂ ਰਿਕਮੈਂਡ ਕਰਦੇ ਹੋ ਤੁਸੀਂ, ਫੇਵਰੇਟ ਕਿਤਾਬਾਂ ਤੁਹਾਡੀਆਂ ਕਿਹੜੀਆਂ ਕਿ ਪੜ੍ਹਨੀਆਂ ਚਾਹੀਦੀਆਂ?
ਕਿਤਾਬਾਂ ਹੁਣ ਜਿਹੜੀਆਂ ਨਾ, ਤੁਸੀਂ ਇੱਕ ਤਾਂ ਪਹਿਲੇ ਹਿਸਟਰੀ ਆਫ ਸਿੱਖਸ ਹੀ ਪੜ੍ਹੋ, ਜਿਹੜੀ ਸਰਦਾਰ ਖੁਸ਼ਵੰਤ ਸਿੰਘ ਦੀ ਬੁੱਕ ਹੈਗੀ, ਦੋ ਵੋਲੀਅਮ ਦੀ ਬੁੱਕ ਨਹੀਂ।
ਉਹ ਬੜੀ ਸੋਹਣੀ ਹੈ
ਇਸੇ ਤਰ੍ਹਾਂ ਮਤਲਬ ਕਿ ਤੁਸੀਂ ਪ੍ਰੋਫੈਸਰ ਪੂਰਨ ਸਿੰਘ ਦੀਆਂ ਬੁੱਕਸ ਨੇ, ਉਹ ਬੜੀਆਂ ਹੈਗੀਆਂ ਨੇ, ਥਾਟਫੁਲ ਰਿਟਨ ਬੁੱਕਸ ਹੈਗੀਆਂ ਨੇ, ਉਹ ਪੜ੍ਹਨੀਆਂ ਚਾਹੀਦੀਆਂ ਜ਼ਰੂਰ। ਮਤਲਬ ਕਿ ਉਹ ਪੰਜਾਬ ਨਾਲ ਵੀ ਜੁੜੀਆਂ ਨੇ ਤੇ ਸਿੱਖ ਕੌਮ ਨਾਲ ਵੀ ਜੁੜੀਆਂ ਹੋਈਆਂ ਨੇ।
ਜੀ। ਤੇ ਦੂਸਰੇ ਪਾਸੇ ਮੇਰੇ ਕੋਲ ਡਿਸਕਨੈਕਟ ਹੋ ਗਿਆ ਸੀ, ਮੈਂ ਚਲੋ ਜੀ ਦੁਬਾਰਾ ਆਇਆ। ਗਿੱਲ ਸਾਹਿਬ, ਅਗਲੀ ਗੱਲ ਕਰ ਲਈਏ ਅਸੀਂ, ਯੂਰੇਨੀਅਮ ਦਾ ਮੁੱਦਾ ਇਹਨਾਂ ਦਿਨਾਂ ਦੇ ਵਿੱਚ ਉੱਠਿਆ ਤੇ ਸਰਕਾਰ ਨੂੰ ਝਾੜ ਪਈ ਹੈ, ਪਰ ਮੁੱਦਾ ਹਾਈ ਕੋਰਟ ਨੇ ਵੀ ਦਸ ਸਾਲ ਬਾਅਦ ਧਿਆਨ ਚ ਲਿਆਂਦਾ ਹੈ। ਜਦੋਂ ਪ੍ਰਿਤਪਾਲ ਸਿੰਘ ਤੇ ਹੋਰ ਕਈ ਸਾਥੀ ਹੈ Baba Farid Centre for Special Children ਵਾਲਿਆਂ ਨੇ ਇੱਕ ਸਰਵੇ ਕੀਤਾ ਕਿ ਸੋਲਿਡ ਵੇਸਟ ਧਰਤੀ ਦੇ ਵਿੱਚ ਉਹ 'ਚੋਂ ਯੂਰੇਨੀਅਮ ਆਇਆ ਸੀ, ਉਦੋਂ ਉਹਨਾਂ ਦੇ ਉੱਤੇ ਦਬਾਅ ਪਿਆ ਸਰਕਾਰ ਦੇ ਵੱਲੋਂ ਕਿ ਆਹ ਤੁਹਾਡੀ ਖੋਜ 'ਚ ਨਿਕਲਦਾ ਕੁਛ ਨਹੀਂ। ਹੁਣ ਅੰਕੜੇ ਨਿਕਲ ਰਹੇ ਆ ਤੇ ਮੈਂ ਉਹਦੇ ਪ੍ਰਿਤਪਾਲ ਹੋਰਾਂ ਨਾਲ ਸਡਨਲੀ ਇੰਟਰਵਿਊ ਕੀਤੀ ਸੀ, ਉਹਦੇ 'ਚ ਵੀ ਉਹ ਕਹਿੰਦੇ ਕਿ ਤੁਸੀਂ ਆਲੂ ਨਹੀਂ ਖਾ ਰਹੇ, ਤੁਸੀਂ ਯੂਰੇਨੀਅਮ ਦਾ ਡਲਾ ਖਾ ਰਹੇ ਹੋ, ਕਿ ਯੂਰੀਆ, ਡੀਏਪੀ ਜਾਂ ਹੋਰ ਚੀਜ਼ਾਂ ਜਿਹੜੀਆਂ ਪਾ ਰਹੇ ਆ ਇਹਦੇ 'ਚ ਯੂਰੇਨੀਅਮ, ਤੇ ਯੂਰੇਨੀਅਮ ਕਹਿੰਦੇ ਜਦੋਂ ਵੀ ਹੋਂਦ ਦੇ ਵਿੱਚ ਆ ਗਿਆ ਉਹ ਖਤਮ ਨਹੀਂ ਹੁੰਦਾ।
ਪੰਜਾਬ ਵਿੱਚ ਜਿਹੜੀ ਮਿੱਟੀ ਆ ਨਾ, ਇਹ ਜਿਹੜਾ ਓਵਰ ਯੂਜ਼ ਕੀਤਾ ਗਿਆ ਹੈਗਾ ਆਪਾਂ ਫਰਟੀਲਾਈਜ਼ਰਸ ਤੇ over use of pesticide, insecticide, ਜਿਵੇਂ ਆਪਾਂ ਪਹਿਲੇ ਗੱਲ ਕੀਤੀ ਹੈਗੀ ਆ, ਉਹਦੇ ਨਾਲ ਜਿਹੜੀ ਹੈਗੀ ਆ ਮਿੱਟੀ ਜ਼ਹਿਰੀ ਹੋ ਗਈ ਆ, ਸਾਡਾ ਪਾਣੀ ਵੀ ਜ਼ਹਿਰੀ ਹੋ ਗਿਆ।
ਜੀ ਜੀ
ਬਹੁਤ ਥਾਵਾਂ ਤੇ ਤਾਂ ਪਾਣੀ ਜਿਹੜਾ ਹੈਗਾ ਪੀਣ ਯੋਗ ਵੀ ਨਹੀਂ ਰਿਹਾ ਗਾ। ਈਵਨ ਕਈ ਪਿੰਡਾਂ ਵਿੱਚ ਤਾਂ ਹੈਂਡ ਪੰਪ ਵਗੈਰਾ ਸਾਰੇ ਬੰਦ ਕਰ ਦਿੱਤੇ ਗਏ ਨੇ। ਇਸੇ ਤਰ੍ਹਾਂ ਜਿਹੜਾ ਧਰਤੀ ਹੈਗੀ ਆ, ਮਿੱਟੀ ਆ, ਇਹਦੇ ਵਿੱਚ ਬਹੁਤ ਥਾਵਾਂ ਤੇ ਯੂਰੇਨੀਅਮ ਦੇ ਅਰਸੈਨਿਕ ਮਟੀਰੀਅਲ ਦੇ ਤੱਤ ਪਾਏ ਗਏ ਹੈਗੇ ਆ। ਉਹ ਬਣੇ ਸਾਰੇ ਇਸੇ ਤ- ਇਸੇ ਤੱਤਾਂ ਤੋਂ ਨੇ ਜਿਹੜੇ ਆਪਾਂ ਇਨਸੈਕਟੀਸਾਈਡ ਜਾਂ ਪੈਸਟੀਸਾਈਡ ਯੂਜ਼ ਕਰ ਰਹੇ ਹੈਗੇ ਆ, ਫਰਟੀਲਾਈਜ਼ਰਸ ਯੂਜ਼ ਕਰ ਰਹੇ ਹੈਗੇ, ਕੈਮੀਕਲ ਫਰਟੀਲਾਈਜ਼ਰਸ ਵਗੈਰਾ, ਉਹਨਾਂ ਰਾਹੀਂ ਪਏ ਆ। ਕਿਉਂਕਿ ਹੁਣ ਆਪਾਂ ਕੁਦਰਤੀ ਖਾਦਾਂ ਤੇ ਜਿਹੜਾ ਨਿਰਭਰਤਾ ਹੈਗੀ ਉਹ ਬਹੁਤ ਬੁਰੀ ਤਰ੍ਹਾਂ ਘਟਾ ਦਿੱਤੀ ਗਈ ਹੈਗੀ ਆ।
ਇਸੇ ਤਰ੍ਹਾਂ ਜਿਹੜੇ ਹੋਰ ਨੈਚੁਰਲ ਰਿਸੋਰਸਿਸ ਹੁੰਦੇ ਆ ਐਨਰਿਚਮੈਂਟ ਕਰਨ ਦੇ ਸੋਇਲ ਦੇ, ਉਹਨਾਂ ਤੋਂ ਆਪਾਂ ਵਾਂਝੇ ਆ, ਕਿਉਂਕਿ ਇੱਕ ਤਾਂ ਜਿਹੜਾ ਨਹਿਰੀ ਪਾਣੀ ਹੈਗਾ ਉਹ ਸਿਰਫ ਤੇ ਸਿਰਫ ਤੇਈ ਚੌਵੀ ਪਰਸੈਂਟ ਤੱਕ ਜਾਂਦਾ ਹੈਗਾ, ਜਿਹਦੇ ਰਾਹੀਂ ਕਾਫੀ ਨੈਚੁਰਲ ਰਿਸੋਰਸਿਸ ਜਿਹੜੇ ਹੈਗੇ ਆ ਉਹ ਤੱਤ ਪਾਣੀ 'ਚ ਜਿਹੜੇ ਨਹਿਰੀ ਪਾਣੀ 'ਚ ਹੀ ਮੌਜੂਦ ਹੁੰਦੇ ਆ, ਉਹ ਗਰਾਊਂਡ ਵਾਟਰ ਵਿੱਚੋਂ ਤੁਹਾਨੂੰ ਉਪਲਬਧ ਨਹੀਂ ਹੁੰਦੇ।
ਹੂੰ ਜੀ
ਸੋ ਕਈ ਕਾਰਨ ਨੇ ਸੁਖਨੈਬ ਜਿਹਦੇ ਕਰਕੇ ਆਹ ਯੂਰੇਨੀਅਮ ਦੀ ਜਿਹੜੀ ਹੁਣ ਨਵੀਂ ਖੋਜ ਹੋਈ ਆ, ਉਹਦੇ ਨਾਲ ਯੂਰੇਨੀਅਮ ਬਹੁਤ ਥਾਵਾਂ ਤੇ ਪਾਈ ਗਈ ਹੈਗੀ ਆ ਸੋਇਲ ਦੇ ਵਿੱਚ।
ਜੀ ਬਹੁਤ ਮਿਹਰਬਾਨੀ ਗਿੱਲ ਸਾਹਿਬ, ਤੁਸੀਂ ਸ਼ਾਮਲ ਹੋਏ, ਬਹੁਤ ਧੰਨਵਾਦ ਤੁਹਾਡਾ।
Thank you so much Sukhnaib.
ਸਤਿ ਸ਼੍ਰੀ ਅਕਾਲ ਜੀ। Ranjit Singh Kuki Gill ਹੋਰਾਂ ਦੇ ਨਾਲ ਦੋਸਤੋ ਇਹ ਪ੍ਰੋਗਰਾਮ ਸੀ। ਹੁਣ ਤਕਰੀਬਨ ਅਸੀਂ ਹਫ਼ਤੇ ਦੇ ਸੱਤੇ ਦਿਨ, ਐਤਵਾਰ ਨੂੰ ਛੱਡ ਕੇ, ਪਰ ਬਾਕੀ ਸੱਤ ਦਿਨ ਕਰ ਲਓ ਪੂਰੇ, ਤੁਹਾਡੇ ਨਾਲ ਜੁੜਿਆ ਕਰਾਂਗੇ। ਬਹੁਤ ਸਾਰੇ ਪ੍ਰੋਗਰਾਮ ਅਸੀਂ ਪਲਾਨ ਕੀਤੇ ਹੋਏ ਨੇ, ਲਾਈਵ ਹੀ ਇਹੀ ਸਮਾਂ ਰਿਹਾ ਕਰੂ। ਸਾਢੇ ਸੱਤ ਕਈ ਵਾਰੀ ਪੰਜ ਮਿੰਟ ਲੇਟ ਹੋ ਜਾਂਦੇ ਆ ਸਾਡੇ ਗੈਸਟ, ਤੇ ਨਹੀਂ ਤਾਂ ਫਿਰ ਸੱਤ ਤੀਹ ਦੇ ਉੱਤੇ ਤੁਹਾਡੇ ਨਾਲ ਜੁੜਿਆ ਕਰਾਂਗੇ। ਚੰਗਾ ਲੱਗੇ ਤਾਂ ਦੇਖਦੇ ਰਹੋ, ਜੇ ਵਧੀਆ ਲੱਗੇ ਗਾਹਾਂ ਵੀ ਦੱਸਿਓ ਕਿ ਭਾਈ ਆਹ ਪ੍ਰੋਗਰਾਮ ਵਧੀਆ ਨੇ। ਅਸੀਂ ਬੁੱਧਵਾਰ ਵਾਲੇ ਵੀਰਵਾਰ ਵਾਲੇ ਦਿਨ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ ਮੁਲਕ ਮਾਲਵਾ। ਉਹਦੇ 'ਚ ਬਹੁਤ ਸਾਰੀਆਂ ਗੱਲਾਂ ਨੇ, ਸੇਧਾਂ ਵਾਲੀਆਂ ਗੱਲਾਂ। ਹਰਦੀਪ ਜਟਾਣਾ ਬਾਈ ਜੀ ਆਪਣੇ ਨਾਲ ਸ਼ਾਮਲ ਹੁੰਦੇ ਨੇ, ਹੋਇਆ ਕਰਨਗੇ। ਇਸੇ ਤਰੀਕੇ ਦੇ ਨਾਲ ਇੱਕ ਪ੍ਰੋਗਰਾਮ ਹੋਰ ਹੈ ਜਿਹਦਾ ਨਾਮ ਰੱਖਣਾ ਬਾਕੀ, ਅਗਲੇ ਹਫ਼ਤੇ ਤੋਂ ਸ਼ੁਰੂ ਕਰਾਂਗੇ। ਉਹ ਵੀ ਬਹੁਤ ਇੰਟਰਸਟਿੰਗ ਪ੍ਰੋਗਰਾਮ ਹੋਊਗਾ ਤੁਹਾਡੇ ਵਾਸਤੇ, ਤੁਹਾਡੇ ਬੱਚਿਆਂ ਦੇ ਵਾਸਤੇ, ਸਿਹਤ ਦੇਣਾ। ਬਾਕੀ ਕਦੇ ਸਿਹਤ ਵਾਸਤੇ, ਕਦੇ ਸਮਾਜ ਵਾਸਤੇ ਕੁਛ ਨਾ ਕੁਛ ਕਰਦੇ ਰਹਾਂਗੇ, ਪਰ ਕਰਾਂਗੇ ਤੁਹਾਡੇ ਸਾਥ ਤੇ ਸਹਿਯੋਗ ਨਾਲ। ਜੇ ਤੁਸੀਂ ਦੇਖਦੇ ਰਹੋਗੇ, ਅੱਗੇ ਦੀ ਅੱਗੇ ਸ਼ੇਅਰ ਕਰਦੇ ਰਹੋਗੇ, ਤਾਂ ਤੁਹਾਨੂੰ ਵੀ ਪਤਾ ਕਿ ਹਰ ਪਾਸਿਓਂ ਸਹਿਯੋਗ ਚਾਹੀਦਾ। ਇਹੋ ਜਿਹਾ ਸਹਿਯੋਗ ਸਾਨੂੰ ਮਿਲਦਾ ਰਹੂਗਾ, ਅਸੀਂ ਜੁੜਦੇ ਰਹਾਂਗੇ। ਇਕੱਲੇ ਦੇਖਣ ਦੇ ਨਾਲ ਵੀ ਬੜਾ ਵਧੀਆ ਸਹਿਯੋਗ ਹੁੰਦਾ। ਚੰਗਾ ਲੱਗੇ ਤੁਸੀਂ ਕਮੈਂਟ ਕਰਦਿਆ ਕਰੋ, ਫਿਰ ਆਪਾਂ ਗੱਲ ਨੂੰ ਅੱਗੇ ਤੋਰਦੇ ਰਹਾਂਗੇ। ਫਿਰ ਮਿਲਦੇ ਹਾਂ ਜੀ, ਰੱਬ ਰਾਖਾ, ਇਨਸਾਨੀਅਤ ਜ਼ਿੰਦਾਬਾਦ।